ਕਹਿੰਦੇ ਨੇ ਪੰਜਾਬੀ ਜੁਗਾੜੀ ਹੁੰਦੇ ਆ ਤੇ ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਹਾਨੂੰ ਵੀ ਸਮਝ ਆ ਹੀ ਜਾਣੀ ਹੈ ਕਿ ਇਸ ਪੰਜਾਬੀ ਦੇ ਵੱਲੋਂ ਅਜਿਹਾ ਕੀ ਜੁਗਾੜ ਲਗਾਇਆ ਗਿਆ ਕਿ ਇਹ ਪੰਜਾਬੀ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ ਏ। ਦਰਅਸਲ ਮਾਲਵੇ ਦੁਆਬੇ ਤੋਂ ਬਾਅਦ ਹੁਣ ਮਾਝੇ ਵਿੱਚ ਵੀ ਇਸ ਪੰਜਾਬੀ ਦੇ ਵੱਲੋਂ ਅਜਿਹੀ ਮਿਸਾਲ ਕਾਇਮ ਕਰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਦੂਰੋਂ ਦੂਰੋਂ ਲੋਕ ਆ ਕੇ ਇਹਨਾਂ ਦੀ ਕਲਾਕਾਰੀ ਨੂੰ ਦੇਖਣ ਆਉਂਦੇ ਨੇ। ਦਰਅਸਲ ਇਹਨਾਂ ਦਾ ਨਾਮ ਭਾਈ ਨਿਰਮਲ ਸਿੰਘ ਹੈ, ਜਿਨ੍ਹਾਂ ਦੇ ਵੱਲੋਂ ਪਹਿਲਾਂ ਤਾਂ ਮਕਾਨਾਂ ਨੂੰ ਆਪਣੇ ਹਿਸਾਬ ਦੇ ਨਾਲ ਪਿੱਛੇ ਧੱਕ ਦਿੱਤਾ ਜਾਂਦਾ ਸੀ, ਪਰ ਹੁਣ ਇਸ ਸ਼ਖਸ ਦੇ ਵੱਲੋਂ ਪੂਰੀ ਦੀ ਪੂਰੀ ਮਾਰਕੀਟ ਨੂੰ ਕਿਵੇਂ ਸੌ ਫੁੱਟ ਪਿੱਛੇ ਕਰ ਦਿੱਤਾ ਗਿਆ ਏ, ਇਹ ਤੁਸੀਂ ਆਪ ਹੀ ਇਹਨਾਂ ਦੀ ਜ਼ੁਬਾਨੀ ਸੁਣ ਲਵੋ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਨਿਰਮਲ ਸਿੰਘ ਜੀ,
ਨਿਰਮਲ ਸਿੰਘ ਜੀ, ਇਹ ਕਿੱਥੋਂ ਰਹਿਣ ਵਾਲੇ ਹੋ?
ਪਿੰਡ ਕਲਾਲ ਮਾਰਾ, ਜ਼ਿਲ੍ਹਾ ਬਰਨਾਲਾ ਜੀ।
ਬਰਨਾਲਾ ਜੀ। ਤੇ ਇਹ ਕਦੋਂ ਦਾ ਕੰਮ ਕਰਦੇ ਆ ਰਹੇ ਹੋ?
ਆਪਾਂ ਨੂੰ ਪੰਦਰਾਂ ਸਾਲ ਹੋ ਗਏ ਜੀ।
ਪੰਦਰਾਂ ਸਾਲ ਹੋ ਗਏ ਹੋ। ਕਿਸ ਤਰ੍ਹਾਂ ਜ਼ਿਹਨ ਚ ਆਇਆ ਵੀ ਜਿਹੜੇ ਲੋਕਾਂ ਦੇ ਮਕਾਨ ਆ, ਦੁਕਾਨ ਆ, ਇਸ ਤਰ੍ਹਾਂ ਧੱਕ ਕੇ ਪਿੱਛੇ ਲੈ ਜਾਵਾਂਗੇ?
ਇਹ ਤਾਂ ਹੁਣ ਜੀ ਪਰਮਾਤਮਾ ਦੀ ਕਿਰਪਾ, ਜਿਹੜੀ ਵੀ ਆਪਾਂ ਗਾਂਹ ਪਛਾਂ ਮਕਾਨ ਕਰਦੇ ਹਾਂ ਜੀ।
ਹੂੰ
ਬਾਕੀ ਚੱਕਣਾ ਤਾਂ ਚਲੋ ਆਪਾਂ ਸਿੱਖਿਆ ਜੀ, ਜਿਹੜਾ ਇਹ ਕੰਮ ਆਪਾਂ ਇਹ ਖੁਦ ਹੀ ਦਿਮਾਗ ਦੀ ਸਾਰਾ ਕੁਛ।
ਹੂੰ ਹੂੰ ਤੇ ਮੈਨੂੰ ਇਸ ਵੀ ਅ, ਬਰਨਾਲੇ ਦੀ ਗੱਲ ਕਰੀਏ ਜਾਂ Punjab ਦੀ ਗੱਲ ਕਰੀਏ, ਤੁਹਾਡੇ ਪਰਿਵਾਰ ਵਿੱਚ ਕਿੰਨੇ ਜੀ ਕੰਮ ਕਰਦੇ ਨੇ ਇਸ ਤਰ੍ਹਾਂ ਦੇ?
ਮੇਰਾ ਬ੍ਰਦਰ ਛੋਟਾ ਵੀ ਕਰਦਾ ਜੀ, ਵੱਡਾ ਵੀ ਕਰਦਾ, ਇਹ ਚਾਰੇ ਭਰਾ ਇਸੇ ਕੰਮ ਦੇ ਵਿੱਚ ਹੀ ਆ ਜੀ।
ਹੂੰ
ਮੇਰੇ ਗਾਹਾਂ ਚਾਚੇ ਤਾਏ ਵੀ ਇਸੇ ਕੰਮ ਦੇ ਵਿੱਚ ਹੈ।
ਤੇ ਇਸ ਜਿਹੜਾ ਮਾਝੇ ਦੇ ਕੰਮ ਕਰਨ ਆਇਆ, ਜਿਹੜੀ ਦੁਕਾਨਾਂ ਤੁਸੀਂ ਅੱਜ ਪਿੱਛੇ ਧੱਕ ਕੇ ਲੈ ਗਏ ਜੇ, ਇਹ ਕਿੰਨੇ ਫੁੱਟ ਪਿੱਛੇ ਲੈ ਕੇ ਲੈ ਕੇ ਜਾਣਾ ਇਹਨੂੰ?
ਹਾਂਜੀ, ਇਹਨਾਂ ਨੂੰ ਆਪਾਂ ਸੱਤਰ ਤੋਂ ਅੱਸੀ ਫੁੱਟ ਲੈ ਕੇ ਜਾਣਾ ਜੀ ਪਿੱਛੇ, ਜਿਹੜੀਆਂ ਹੁਣ ਬਵੰਜਾ ਤਰਵੰਜਾ ਪਿੱਛੇ ਹੋ ਗਈਆਂ ਨੇ ਅਤੇ ਬਾਕੀ ਜਿਹੜੀਆਂ ਰਹਿ ਗਈਆਂ ਜੀ।
ਹੂੰ ਹੂੰ ਕਿੰਨਾ ਸਮਾਂ ਲੱਗ ਗਿਆ ਇਹਨੂੰ ਕਰਨ 'ਚ?
ਇੱਕ ਮਹੀਨਾ ਜੀ।
ਇੱਕ ਮਹੀਨਾ ਲੱਗ ਗਿਆ।
ਹਾਂਜੀ,
ਤੇ ਕਿੰਨੀ ਕੁ ਲੇਬਰ ਲੱਗਦੀ ਨੇ, ਕਿੰਨੇ ਕੁ ਬੰਦੇ ਕੰਮ ਕਰਦੇ ਨੇ?
ਲੇਬਰ ਗਿਆਰਾਂ ਬਾਰਾਂ ਬੰਦੇ ਕੰਮ ਕਰਦੇ ਜੀ।
ਹੂੰ ਤੇ ਕੰਮ ਕਿਸ ਤਰ੍ਹਾਂ ਹੁੰਦਾ ਇਹ?
ਕੰਮ ਤਾਂ ਸਾਰਾ ਹਾਰਡ ਵਰਕ ਦਾ ਜੀ।
ਹੂੰ ਕਿਸ ਤਰ੍ਹਾਂ ਤੁਹਾਨੂੰ ਦਰਸ਼ਕਾਂ ਦੱਸੋ, ਕਿੱਦਾਂ ਲੈ ਕੇ ਜਾਂਦੇ, ਘੁਮਾ ਕੇ ਕਿੱਦਾਂ ਕਰਦੇ?
ਵੀ ਜੈਕ ਲੱਗੇ ਹੁੰਦੇ ਆ ਜੀ, ਜੈਕ ਦੇ ਨਾਲ ਵੀ ਘੁਮਾਈ ਜਾਂਦੇ ਆ, ਉਹ ਪਿੱਛੇ ਹਟੀ ਜਾਂਦਾ ਜੀ।
ਹੂੰ ਹੂੰ
ਪਹਿਲਾਂ ਵੀ ਬਾਜ ਦਿੰਦੇ ਆ, ਇੱਕ ਨੰਬਰ ਲਾਓ, ਦੋ ਨੰਬਰ ਲਾਓ, ਤਿੰਨ ਨੰਬਰ ਲਾਓ, ਉਸ ਹਿਸਾਬ ਨਾਲ ਵੀ ਬੰਦੇ ਘੁਮਾਈ ਜਾਂਦੇ ਆ ਜੀ, ਉਸ ਹਿਸਾਬ ਦੇ ਨਾਲ ਤੁਰਿਆ ਜਾਂਦਾ ਪਿੱਛੇ।
ਹੂੰ ਹੂੰ ਤੇ ਜਿਹੜੇ ਲੋਕ ਇੱਥੋਂ ਲੰਘਦੇ ਨੇ, ਉਹ ਕਿੰਨਾ ਕੁ ਲੋਕ ਹੈਰਾਨ ਰਹਿੰਦੇ ਦੇਖ ਕੇ?
ਬਹੁਤ ਜ਼ਿਆਦਾ ਹੈਰਾਨ ਹੁੰਦੇ ਆ ਜੀ, ਹਰ ਇੱਕ ਗੱਡੀਆਂ ਖੜ੍ਹਾ ਖੜ੍ਹਾ ਕੇ ਆਉਂਦੇ ਆ ਵੀ ਇਹ ਕੀ ਹੋ ਗਿਆ, ਵੀ ਦੁਕਾਨਾਂ ਇੱਥੇ ਸੀ ਅਤੇ ਉੱਥੇ ਚਲੀਆਂ ਗਈਆਂ।
ਹੂੰ ਹੂੰ
ਦੇਖਣ ਦੇ ਨਾਲ ਬਹੁਤ ਫਰਕ ਪੈਂਦਾ ਜੀ।
ਹੂੰ ਤੇ ਜੇ ਗੱਲ ਕਰੀਏ ਨੁਕਸਾਨ, ਜੇਕਰ ਦੁਕਾਨਾਂ ਜਿਵੇਂ ਸੜਕ ਦੇ ਵਿੱਚ ਆ ਗਈਆਂ, ਜੇਕਰ ਢਾਉਂਦੇ ਤੇ ਕਿੰਨਾ ਕੁ ਨੁਕਸਾਨ ਹੋਣਾ ਸੀ?
ਨੁਕਸਾਨ ਇਹਨਾਂ ਵੀਹ ਲੱਖ ਰੁਪਏ ਦਾ ਹੋਣਾ ਸੀ, ਹੁਣ ਆਪਣਾ ਜੀ ਪੰਜ ਸੱਤ ਲੱਖ ਰੁਪਏ ਨਾਲ ਸਰ ਜਾਣਾ ਸਾਰਾ ਵੀ ਪੂਰਾ ਟੋਟਲ ਖਰਾਬ ਖਰਾਬ ਨਹੀਂ ਹੁੰਦਾ, ਬਚਤ ਹੋ ਗਈ ਜੀ ਅਗਲੇ ਦੀ।
ਹੂੰ ਹੂੰ ਹੂੰ
ਅਗਲੀ ਪੰਦਰਾਂ ਲੱਖ ਦੀ ਬਚਤ ਹੋ ਗਈ ਅਤੇ ਉਹ ਤਾਂ ਅਗਲਾ ਕਹੂਗਾ ਜੀ ਬਹੁਤ ਵਧੀਆ ਜੀ।
ਹੂੰ
ਜਿਹਦਾ ਨੁਕਸਾਨ ਹੋ ਗਿਆ ਉਹ ਅਗਲਾ ਕਹੂਗਾ ਬਹੁਤ ਘਟੀਆ ਜੀ।
ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਜਿਹਨਾਂ ਲੋਕਾਂ ਦਾ ਇਸ ਤਰ੍ਹਾਂ ਦੁਕਾਨਾਂ ਜਾਂ ਮਕਾਨ ਵਿੱਚ ਆ ਜਾਂਦੇ ਨੇ ਉਹਨਾਂ ਨੂੰ?
ਜਿਹੜੇ ਤਾਂ ਮਕਾਨਾਂ ਦੀ ਜਗ੍ਹਾ ਹੈਗੀ ਹੈ ਪਿੱਛੇ ਜੀ, ਉਹ ਤਾਂ ਪਿੱਛੇ ਕਰਾ ਸਕਦੇ ਆ, ਵਧੀਆ ਮਕਾਨ ਹੋਣ ਚਲੋ ਪਿੱਛੇ ਕਰਾਉਣ।
ਹੂੰ ਹੂੰ ਹੂੰ
ਜੇ ਵੀ ਨੀਵਾਂ ਵੀ ਹੈਗਾ ਤਾਂ ਵੀ ਉੱਚਾ ਚੱਕਦੇ ਹਾਂ ਜੀ ਆਪਾਂ, ਕੋਈ ਲੈਂਟਰ ਹੋਵੇ, ਡਾਟ ਹੋਵੇ, ਟਾਇਲ ਬੱਤੇ ਤੀਕਰ ਆਪਾਂ ਮਕਾਨ ਚੱਕਦੇ ਹਾਂ ਜੀ।
ਕੋਈ ਬੁਨਿਆਦ ਇਹਦੀ ਕਿੰਨੀ ਕੁ ਨੁਕਸਾਨ ਤਾਂ ਨਹੀਂ ਹੁੰਦਾ ਕਿਸੇ ਨਾਲ?
ਨਾ ਨਾ, ਕੋਈ ਨੁਕਸਾਨ ਨਹੀਂ, ਜ਼ੀਰੋ ਪਰਸੈਂਟ 'ਤੇ ਸਰ ਨੁਕਸਾਨ ਹੈ ਜੀ ਸਾਡਾ।
S M Z Punjab ਦੇ ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ Punjab ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।